ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਖਿਡਾਰੀਆਂ ਦੀ ਸਹੂਲਤ ਲਈ ਪੰਜਾਬ ਦੇ ਹਰ ਪਿੰਡ 'ਚ ਅਤੀ ਆਧੁਨਿਕ ਸਟੇਡੀਅਮ ਬਣਾਏ ਜਾ ਰਹੇ ਹਨ। ਪਹਿਲੇ ਪੜਾਅ ਅਧੀਨ ਤਿੰਨ ਹਜ਼ਾਰ ਤਿਰਾਸੀ ਸਟੇਡੀਅਮਾਂ ਦੀ ਉਸਾਰੀ ਪ੍ਰਗਤੀ ਅਧੀਨ ਹੈ। ਪੰਜਾਬ ਸਰਕਾਰ ਦਾ ਮਕਸਦ ਪਿੰਡਾਂ ਦੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨਾ, ਨਸ਼ਿਆਂ ਤੋਂ ਦੂਰ ਰੱਖਣਾ, ਸਿਹਤਮੰਦ ਸਮਾਜ ਦੀ ਨੀਂਹ ਰੱਖਣਾ ਅਤੇ ਖੇਡਾਂ ਰਾਹੀਂ ਨੌਜਵਾਨਾਂ ਦੇ ਭਵਿੱਖ ਨੂੰ ਸੰਵਾਰਨਾ ਹੈ।
ਸਾਡੀ ਸਰਕਾਰ ਸਾਡੇ ਲਈ ਬਹੁਤ ਸਹੂਲਤਾਂ ਦੇ ਰਹੀ ਹੈ। ਬੱਚੇ ਹੁਣ ਵਧੀਆ ਤਰੀਕੇ ਨਾਲ ਟ੍ਰੇਨਿੰਗ ਕਰ ਰਹੇ ਨੇ।
ਬੜਾ ਵਧੀਆ ਉਤਸ਼ਾਹ ਮਿਲ ਰਿਹਾ, ਕਿਉਂਕਿ ਛੋਟੇ ਉਮਰ ਤੋਂ ਲੈ ਕੇ ਚੌਦਾਂ ਸਾਲ ਤੋਂ ਲੈ ਕੇ ਉੱਪਰਲੇ ਵਰਗ ਤੱਕ ਬਹੁਤ ਵਧੀਆ ਮੌਕਾ ਮਿਲ ਰਿਹਾ ਆ ਹਰੇਕ ਵਰਗ 'ਚ ਭਾਗ ਲੈਣ ਲਈ ਅਤੇ ਖੇਡਾਂ ਨੂੰ ਉੱਪਰ ਚੱਕਣ ਲਈ।
ਤਿੰਨ ਹਜ਼ਾਰ ਤੋਂ ਜ਼ਿਆਦਾ ਮਾਡਰਨ ਖੇਡ ਦੇ ਮੈਦਾਨ ਜਿਹੜੇ ਨੇ ਉਹ ਪੰਜਾਬ 'ਚ ਬਣਾਏ ਜਾਣਗੇ। ਖੇਡ ਮੈਦਾਨ ਹੁਣ ਵੀ ਹੈਗੇ ਨੇ, ਪਰ ਉਸ ਤਰੀਕੇ ਦਾ ਇਨਫਰਾਸਟ੍ਰਕਚਰ ਹੈ ਨਹੀਂ, ਉਸ ਤਰੀਕੇ ਦੀਆਂ ਸੁਵਿਧਾਵਾਂ ਸਹੂਲਤਾਂ ਹੈ ਨਹੀਂ। ਸ਼ਾਨਦਾਰ ਵਾਲੀਬਾਲ ਦੇ ਗਰਾਊਂਡ, ਸ਼ਾਨਦਾਰ ਫੁੱਟਬਾਲ ਦੇ ਗਰਾਊਂਡ, ਹਾਕੀ ਦੇ ਗਰਾਊਂਡ ਤੇ ਬਿਲਕੁਲ ਸਮਤਲ ਕੀਤਾ ਹੋਇਆ ਟਰੈਕ ਐਥਲੈਟਿਕਸ ਵਾਸਤੇ, ਉਹ ਜਿਹੜੇ ਤਿੰਨ ਹਜ਼ਾਰ ਗਰਾਊਂਡ ਨੇ ਉਹਨਾਂ ਦੇ ਵਿੱਚ ਸਹੂਲਤਾਂ ਦੇਵਾਂਗੇ।
ਬਹੁਤ ਚਿਰ ਹੋ ਗਿਆ ਲਾਟਰੀ ਪਾਉਂਦੇ ਨੂੰ ਰਾਜੂ ਕੋਲੋਂ ਜੀ। ਦੋ ਸਾਲ ਹੀ ਹੋ ਗਏ ਰਾਜੂ, ਹਨਾ, ਦੋ ਸਾਲ ਹੀ ਹੋ ਗਿਆ। ਹੁਣ ਮ- ਮਾਲਕ ਨੇ ਸੁਣੀ ਸਾਡੀ। ਠੀਕ ਹੈ, ਹੁਣ ਆਪਦਾ ਗਰੀਬੀ ਮਾਲਕ ਕੱਢੀ ਇਹਦੇ ਕੋਈ ਜਾਇਦਾਦ ਜਾਂ ਕੋਈ ਬਣਾ ਕੇ ਦੇਵਾਂਗੇ ਪੁੱਤ ਨੂੰ।
ਕੰਮ ਕੀ ਕਰਦੇ ਤੁਸੀਂ?
ਕੰਮ ਲੇਬਰ ਦਾ ਕੰਮ, ਦਿਹਾੜੀ ਦੱਪਾ ਕਰਦੇ ਹਾਂ।
ਲੇਬਰ ਦਾ ਕਰਦੇ ਹਾਂ।
ਗਰੀਬ ਹੈਗੇ, ਦਿਹਾੜੀ ਦੱਪਾ ਕਰਦੇ ਹਾਂ।
ਪਹਿਲਾਂ ਵੀ ਲਾਟਰੀਆਂ ਪਾਈਆਂ ਤੁਸੀਂ?
ਲਾਟਰੀਆਂ ਤਾਂ ਮੈਨੂੰ ਦੋ ਸਾਲ ਹੀ ਹੋ ਗਿਆ ਪਾਉਂਦੇ ਨੂੰ ਜੀ।
ਕਿੰਨੇ ਪੈਸੇ ਖਰਚੇ ਨੇ ਲਾਟਰੀਆਂ ਤੇ?
ਪਤਾ ਹੀ ਨਹੀਂ ਹੁਣ ਰਾਜੂ ਨੂੰ ਪਤਾ ਕਿੰਨੇ ਕਰ ਦਿੱਤੇ ਆ। ਜਦੋਂ ਆਈਦਾ ਸੀ ਚੋਰੀ, ਇਹਨਾਂ ਘਰੋਂ ਚੋਰੀ ਪਾ ਜਾਂਦਾ ਹੁੰਦਾ ਮੈਂ।
ਹੂੰ।
ਜਦੋਂ ਆਈਦਾ ਮੈਂ ਚੋਰੀ ਪਾ ਜਾਂਦਾ ਹੁੰਦਾ ਸੀ।
ਐਤਕੀ ਕੀ ਸੋਚ ਕੇ ਪਾਈ ਸੀ ਲਾਟਰੀ?
ਇਹ ਤੇ ਪੰਜਾਹ ਰੁਪਏ ਦੇ ਸੋਚਿਆ ਗਿਆ ਸੀ, ਮੈਂ ਪੰਜਾਹ ਦੀ ਪਾ ਦੇਣਾ। ਤੇ ਰਾਜੂ ਕਹਿੰਦਾ ਵੀ ਤੂੰ ਰੇਕ ਵਾਲੀ ਪੰਜਾਹ ਦੀ ਪਾਉਣਾ, ਤੂੰ ਅੱਜ ਦੋ ਸੌ ਦੀ ਪਾ। ਮੈਂ ਕਿਹਾ ਯਾਰ ਲੜਨ ਗਿਆ ਤਾਂ ਦੱਸੀ ਨਾ ਘਰੇ ਜਾ ਕੇ। ਮੈਂ ਕਿਹਾ ਚੱਲ ਠੀਕ ਹੈ, ਮੈਂ ਪਾ ਨਹੀਂ ਦੱਸਿਆ ਸੀ ਜੀ।
ਲਾਟਰੀ ਖਰੀਦ ਕੇ ਫਿਰ ਘਰੇ ਦੱਸਿਆ ਹੀ ਨਹੀਂ? ਚੁੱਪ ਕਿਤੇ ਘਰੇ ਰੱਖ ਹੀ ਜਾ ਕੇ?
ਹਾਂ ਹਾਂ, ਜੇਬ 'ਚ ਹੀ ਰੱਖੀ।
ਕਿਹਦੇ ਨਾਂ ਤੇ ਪਾਈ ਸੀ?
ਆਪਦੇ ਨਾਂ ਤੇ ਜੀ। ਹਾਂਜੀ।
ਬੈਨੀਫਿਟ ਕੀ ਲਓਗੇ ਪਹਿਲਾਂ, ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਜਾਇਦਾਦ ਲਵਾਂਗੇ, ਜਿੰਨੀ ਬਣੂਗੀ ਮੇਰੇ ਕੋਸ਼ਟ ਹੈਗੀ ਹੈ, ਹੋਰ ਕੁਛ ਨਹੀਂ ਕਰਨਾ ਚਾਹੁੰਦਾ ਮੈਂ। ਤੇ ਜਾਇਦਾਦ ਲੈ ਕੇ ਆਪਦੇ ਪੁੱਤ ਨੂੰ ਦੇਣੀ।
ਕਿੰਨੇ ਬੱਚੇ ਤੁਹਾਡੇ?
ਇੱਕ ਪੁੱਤ ਜੀ।
ਇੱਕ ਬੱਚਾ।
ਹਾਂਜੀ।
ਗੁੱਡੀਆਂ ਵਿਆਹੀਆਂ।
ਬੁੜੀਆਂ ਵਿਆਹੀਆਂ ਸਾਹਮਣੇ।
ਕਿਸੇ ਦੇ ਫੋਨ ਫਾਨ ਤਾਂ ਨਹੀਂ ਆਏ ਕਿ ਤੁਹਾਨੂੰ ਲਾਟਰੀ ਨਿਕਲਦੀ?
ਇਹ ਇਹ ਤਾਂ ਨਹੀਂ ਫੋਨ ਆਏ ਜੀ, ਠੀਕ ਹੈ, ਅਗਾਂਹ ਵੇਖੋ।
ਕੋਈ ਤੰਗੀ ਪਰੇਸ਼ਾਨੀ ਵਾਲਾ ਕਿਸੇ ਦਾ ਫੋਨ ਤਾਂ ਨਹੀਂ ਆਇਆ?
ਇਹ ਤਾਂ ਨਹੀਂ ਆਇਆ, ਠੀਕ ਹੈ, ਇਹ ਤਾਂ ਵਧਾਈਆਂ ਹੀ ਦੇਣ ਵਾਲੇ ਹੋਈ ਜਾਂਦੇ ਆ। ਤੇ ਗਾਂਹ ਹੁਣ ਵੇਖੋ ਵੀ ਮਾਲਕ ਦੀ ਮਰਜ਼ੀ, ਕੀ ਕਹਿ ਸਕਦੇ ਹਾਂ ਜੀ।
ਚੰਡੀਗੜ੍ਹ ਗਏ ਸੀ ਕੱਲ੍ਹ?
ਹਾਂ, ਬਹੁਤ ਗਰੀਬੀ
ਹਾਂਜੀ, ਚੰਡੀਗੜ੍ਹ ਗਏ ਜੀ।
ਚੰਡੀਗੜ੍ਹ ਫਿਰ ਕਿਵੇਂ ਕੀ ਕਿਹਾ, ਕਿਵੇਂ ਹੋਈ ਗੱਲਬਾਤ ਉੱਥੇ ਸਾਰੀ?
ਦੇਖੀ ਜੀ, ਬਹੁਤ ਟਾਈਮ ਹੋ ਗਿਆ।
ਗੱਲਬਾਤ ਵੀ ਜੀ ਉੱਥੇ ਲਾਟਰੀ ਜਮ੍ਹਾਂ ਕਰਵਾਤੀ। ਉਹ ਆਂਹਦੇ ਕਿਸੇ ਦੇ ਫੋਨ ਆਉਣ ਤਾਂ ਡਰਨਾ ਨਹੀਂ ਤੁਸੀਂ, ਕੋਈ ਲੋੜ ਨਹੀਂ ਆਉਂਦਾ, ਪੈਸਾ ਅਸੀਂ ਖਾਤੇ 'ਚ ਪਾਉਣਾ, ਠੀਕ ਹੈ, ਸਾਰਾ ਕੁਛ ਅਸੀਂ ਕਰਨਾ, ਤੈਨੂੰ ਕੋਈ ਲੋੜ ਡਰਨ ਦੀ ਲੋੜ ਨਹੀਂ। ਪੰਜਾਂ ਮਹੀਨਿਆਂ ਨੂੰ ਪੈਸੇ ਆਉਣਗੇ, ਪੰਜਾਂ ਮਹੀਨਿਆਂ ਨੂੰ ਤੇਰੀ ਪੇਮੈਂਟ ਆਊਗੀ ਤੈਨੂੰ।
ਪੰਜਾਂ ਮਹੀਨਿਆਂ ਬਾਅਦ। ਕਿੰਨੇ ਦੀ ਨਿਕਲੀ ਲਾਟਰੀ?
ਡੇਢ ਕਰੋੜ ਦੀ।
ਕਿੰਨੇ ਪੈਸੇ ਆਉਣਗੇ ਖਾਤੇ 'ਚ?
ਉਹਨਾਂ ਨੇ ਦੱਸਿਆ ਵੀ ਇੱਕ ਲੱਖ ਪੰਜ ਹਜ਼ਾਰ ਰੁਪਇਆ ਆ,
ਇੱਕ
ਹਾਂ, ਪੰਜ ਪੰਜ ਲੱਖ, ਇੱਕ
ਪੰਜ ਲੱਖ,
ਇੱਕ ਕਰੋੜ ਪੰਜ ਲੱਖ।
ਕਰੋੜ ਤੇ ਪੰਜ ਲੱਖ।
ਹਾਂ।
ਕੀ ਨਾਮ ਹੈ ਤੁਹਾਡਾ?
ਨਸੀਬ ਕੌਰ ਜੀ।
ਨਸੀਬ ਕੌਰ ਜੀ, ਨਸੀਬ ਖੁੱਲ੍ਹ ਗਿਆ, ਕੀ ਕਹਿਣਾ ਚਾਹੁੰਦੇ ਹੋ?
ਜੀ ਮਾਲਕ ਦੀ ਕਿਰਪਾ ਹੋਈ, ਬੜੇ ਦਿਨ ਦੇਖੇ ਆ ਗਰੀਬੀ ਦੀ। ਆਉਂਦੇ ਸੀ ਵੀ ਮੇਰੇ ਘਰ ਵਾਲੇ ਪਾ ਜਾਂਦੇ ਸੀ ਹਰੇਕ ਗੇੜੇ, ਜਦੋਂ ਇਹਨਾਂ ਦਾ ਗੇੜਾ ਲੱਗਦਾ ਸੀ, ਕੋਈ ਬਾਜ਼ਾਰ ਜਾਂਦੇ ਸੀਗੇ, ਲਾਟਰੀ ਪਾ ਜਾਂਦੇ ਸੀ ਸੌ ਪੰਜਾਹ ਦੀ। ਹੁਣ ਮਾਲਕ ਦੀ ਜੀ ਸਤਿਗੁਰ ਦੀ ਕਿਰਪਾ ਹੋਈ, ਦਾਤੇ ਦੀ ਮਿਹਰ ਹੋਈ।
ਜਦੋਂ ਇਹ ਲਾਟਰੀ ਪਾਉਣ ਆਉਂਦੇ ਸੀ, ਤੁਸੀਂ ਇਹਨਾਂ ਨਾਲ ਲੜਦੇ ਸੀ ਕਿਉਂ ਪੈਸੇ ਖਰਚ ਕਰਦੇ ਹੋ?
ਹਾਂ ਹਾਂ। ਹੁੰਦਾ ਜੀ ਘਰ ਗਰੀਬੀ 'ਚ ਤੈਨੂੰ ਪਤਾ ਦਿਹਾੜੀ ਦੱਪੇ ਕਰਨ ਵਾਲੇ ਸੀਗੇ ਮਜ਼ਦੂਰ ਬੰਦੇ। ਗਾਂਹ ਵੇਖੋ ਕਿਸਮਤ ਮਾਲਕ ਨੇ ਚਲੋ ਸੁਣ ਲਈ। ਹੁਣ ਗਾਂਹ ਪੁੱਤ ਨੂੰ ਕੋਈ ਬਣਾ ਕੇ ਦੇਵਾਂਗੇ ਜੀ ਕੋਈ ਜ਼ਮੀਨ ਚੱਲ।
ਕਿੰਨੇ ਬੱਚੇ ਤੁਹਾਡੇ?
ਚਾਰ ਬੱਚੇ ਆ ਜੀ, ਤਿੰਨ ਬੇਟੀਆਂ ਇੱਕ ਬੇਟਾ।
ਠੀਕ।
ਹਾਂ
ਇੱਕ ਜਦੋਂ ਟਿਕਟ ਖਰੀਦ ਕੇ ਲੈ ਕੇ ਗਏ ਆ, ਪਤਾ ਲੱਗਿਆ ਵੀ ਨਾਮ ਨਿਕਲ ਗਿਆ, ਤੁਹਾਨੂੰ ਤਾਂ ਘਰੇ ਦੱਸਿਆ ਨਹੀਂ ਸੀ ਟਿਕਟ ਲੈ ਗਏ, ਫਿਰ ਕਿਸ ਤਰ੍ਹਾਂ ਦਾ ਲੱਗਿਆ?
ਹਾਂ ਹਾਂ
ਵਾਧੂ ਹੋ ਗਿਆ ਜੀ।
ਹਾਂ, ਇਹ ਦੱਸ ਕੇ ਆਏ ਸਾਨੂੰ ਜੀ।
ਰਾਜੂ ਆਇਆ ਘਰੇ?
ਵਾਧੂ
ਹਾਂ ਰਾਜੂ।
ਤੇ ਜਦੋਂ ਰਾਜੂ ਘਰੇ ਤੁਹਾਨੂੰ ਲੱਗਿਆ ਵੀ ਰਾਜੂ ਘਰੇ ਆ ਗਿਆ ਹੁਣ, ਤੇ ਕਿਵੇਂ ਆਇਆ?
ਹਾਂ,
ਇਹ ਸਾਨੂੰ ਪਤਾ ਪਤਾ ਹੀ ਨਹੀਂ ਲੱਗਾ ਵੀ ਕਿਵੇਂ ਆਇਆ ਕਿਵੇਂ।
ਕਿਵੇਂ ਇਹ ਸਾਨੂੰ ਕੋਈ ਪਤਾ ਨਹੀਂ ਜੀ ਕਿਵੇਂ ਆਇਆ ਕਿਵੇਂ ਨਹੀਂ।
ਮੈਂ ਕਿਸੇ ਨੂੰ ਸੌਦਾ ਚੁਕਾਇਆ ਸੀ ਜ਼ਿੰਮੇਵਾਰੀ ਤੇ, ਮੈਂ ਕਿਹਾ ਪੈਸੇ ਲੈਣ ਉਹ ਆ ਗਿਆ,
ਹਾਂ ਵੀ ਕੋਈ ਪੈਸੇ ਲੈਣ ਵਾਲਾ ਆ ਗਿਆ ਸਾਡੇ ਘਰੇ।
ਵੀ ਕਿਵੇਂ ਮੋੜਾਂਗੇ ਉਹਨੂੰ।
ਸਾਡੇ ਤਾਂ ਮਨ 'ਚ ਗਈ ਜੀ।
ਇੱਕ ਇੱਕ ਜੀ ਜੋ ਲਾਟਰੀ ਨਿਕਲੀ ਹੈ ਵੀ ਪਤਾ ਲੱਗਾ ਸੀਗਾ, ਤਿੰਨ ਦਿਨ ਲਾਟਰੀ ਵਾਲੇ ਨੂੰ ਪਤਾ ਹੀ ਨਹੀਂ ਲੱਗਿਆ ਕਿਹਦੀ ਲਾਟਰੀ ਨਿਕਲੀ ਹੈ ਯਾਰ।
ਹਾਂਜੀ, ਪਤਾ ਨਹੀਂ
ਹਾਂਜੀ ਹਾਂਜੀ।
ਇਹ ਕੀ ਕਾਰਨ ਬਣਿਆ?
ਲੱਗਿਆ ਸੀ।
ਇਹ ਦੱਸ ਦੱਸਾਂ ਜੀ, ਮੈਂ ਘਰੇ ਨਹੀਂ, ਮੈਂ ਗਿਆ ਸੀ,
ਹਾਂ
ਹੂੰ।
ਮੈਂ ਗਿਆ ਸੀ ਤੇ ਇਹਨਾਂ ਨੂੰ ਪਤਾ ਨਹੀਂ ਵੀ ਲਾਟਰੀ ਪਾਈ ਕਿ ਨਹੀਂ ਪਾਈ।
ਅੱਛਾ। ਅੱਛਾ।
ਤਿੰਨਾਂ ਦਿਨਾਂ ਤੋਂ ਘਰੇ ਆਇਆ ਮੈਂ।
ਰਾਜੂ ਨੂੰ ਨੀ ਪਤਾ ਸੀ ਤੁਹਾਡੀ ਲਾਟਰੀ ਹੈ, ਤਾਂ ਤੈਨੂੰ ਫੋਨ ਫਾਨ ਨਹੀਂ ਲਾਏ ਉਹਨਾਂ ਨੇ?
ਨਹੀਂ, ਫੋਨ ਮੇਰੇ ਕੋਲ ਜੇ ਫੋਨ ਮੇਰੇ ਕੋਲ ਜਾਂਦਾ ਰਿਹਾ। ਮੈਂ ਇਹਨੂੰ ਆਖਿਆ ਮੈਂ ਆਉਣਾ ਕਰਦਾ, ਮੇਰੇ ਕੋਲ ਪਰਚੀ ਹੈ ਨਹੀਂ, ਉਹ ਹੈ ਨਹੀਂ, ਮੈਂ ਫਸਿਆ ਪਿਆ ਸੀ ਕਿਤੇ ਤੇ ਬੀਕਾਨੇਰ ਗਿਆ ਸੀ ਮੈਂ, ਲਾਲਗੜ੍ਹ।
ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਇਹੋ ਦਿੰਦਾ ਵੀ ਖੇਚਲ ਕਰੋ, ਪਾਓ, ਪਾਵਾਂਗੇ ਤਾਂ ਆਊਗੀ, ਤਾਂ ਆਉਂਦੀ ਨਹੀਂ। ਪੈਸਾ ਪਹਿਲਾਂ ਗਵਾਉਣਾ ਪਊਗਾ, ਚੋਰੀ ਗਵਾਓ, ਦਿਹਾੜੀ ਕਰਕੇ ਗਵਾਓ। ਮੈਂ ਹੁਣ ਗਵਾਏ ਤਾਂ ਮੈਨੂੰ ਮਿਲੇ।
ਵੀ ਜਦੋਂ ਮਾਲਕ ਦੀ ਕਿਰਪਾ ਹੋ ਜਾਂਦੀ ਜੀ, ਕੀ ਪਤਾ ਮਾਲਕ ਕਦੋਂ ਸੁਣ ਲੈਂਦਾ, ਹਰੇਕ ਦੀ ਸੁਣੇ ਆਪਾਂ ਤਾਂ ਕਹਿੰਦੇ।
ਇੱਕ ਇਕਲਾ ਸੁਣੂਗਾ ਮਾਲਕ ਦੇ, ਇੱਕ ਦੀ ਸੁਣੂਗਾ ਜੀ। ਲਿਮਟਿਆ ਜ਼ਿਮੀਂਦਾਰ ਨਾਲ ਪਿੰਡ 'ਚ ਬਾਈ ਸਾਲ, ਸਾਰੀ ਉਮਰ ਮੇਰਾ ਪੁੱਤ ਸੀਰੀ ਲੱਗਾ, ਐਡਾ ਸੀ ਜਦੋਂ ਮੈਂ ਲਾਤਾ ਸੀ।
ਇਹ ਸਾਰੀ ਉਮਰ ਹੀ ਸਾਡੇ ਪੁੱਤ ਦੀ ਲੰਘ ਗਈ ਜ਼ਿਮੀਂਦਾਰਾਂ ਨਾਲ ਕੰਮ ਕਰਦਾ। ਹਾਂ, ਉਦੋਂ ਦਾ ਲੱਗਾ ਜੀ।
ਉਹ ਉਹਦੇ ਲੱਕ ਵੀ ਟੁੱਟ ਗਿਆ ਸੀ, ਉੱਤੋਂ ਡਿੱਗ ਪਿਆ ਸੀ, ਰੀੜ੍ਹ ਦੀ ਹੱਡੀ, ਲੱਤ ਵੀ ਟੁੱਟ ਗਈ, ਉਵੇਂ ਲੰਗ ਮਾਰਦਾ ਤੁਰਿਆ ਜਾਂਦਾ।
ਹਾਂ, ਉਹ ਵੀ ਤੁਰਿਆ ਫਿਰਦਾ ਵਿਚਾਰਾ।
ਸਭ ਤੋਂ ਪਹਿਲਾਂ ਪ੍ਰਮਾਤਮਾ ਦਾ ਬਹੁਤ ਬਹੁਤ ਸ਼ੁਕਰਾਨਾ ਜੀ। ਸਾਡੇ ਨਿੱਕੇ ਜਿਹੇ ਸਟਾਲ ਤੋਂ, ਬਹੁਤ ਹੀ ਛੋਟਾ ਸਟਾਲ ਆ ਸਾਡਾ ਸਾਦਿਕ ਦੇ ਵਿੱਚ, ਪਰਮਾਤਮਾ ਦੀ ਬਹੁਤ ਸੋਹਣੀ ਕਿਰਪਾ ਹੋਈ ਹੈ ਕਿ ਡੇਢ ਕਰੋੜ ਦਾ ਇਨਾਮ ਸਾਡੇ ਕੋਲੋਂ ਹਿੱਟ ਹੋਇਆ, ਡੇਢ ਕਰੋੜ ਦਾ ਇਨਾਮ ਸਾਡੇ ਕੋਲੋਂ ਲੱਗਿਆ। ਲੱਗਿਆ ਕਿਹਨੂੰ ਹੈ? ਤਾਂ ਤੁਸੀਂ ਦੇਖ ਹੀ ਸਕਦੇ ਹੋ ਕੈਮਰੇ ਦੇ ਵਿੱਚ ਕਿ ਵਿਚਾਰੇ ਕਿੰਨੇ ਜ਼ਿਆਦਾ ਗਰੀਬ ਪਰਿਵਾਰ ਆ, ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਆ, ਬਹੁਤ ਜ਼ਿਆਦਾ ਗਰੀਬੀ ਇਹਨਾਂ ਦੇ ਘਰੇ, ਵਿਚਾਰਿਆਂ ਦੇ ਘਰੇ ਜੂਝ ਰਹੀ ਸੀ। ਤਾਂ ਮਾਲਕ ਨੇ ਬਹੁਤ ਵਧੀਆ ਇਹਨਾਂ ਦੀ ਸੁਣੀ ਹੈ, ਇਹਨਾਂ ਨੂੰ ਡੇਢ ਕਰੋੜ ਦੇ ਜਿਹੜੇ ਮਾਲਕ ਅੱਜ ਬਣਾਤਾ। ਬਹੁਤ ਖੁਸ਼ੀ ਦਾ ਮਾਹੌਲ ਆ ਸਾਡੇ ਲਈ, ਸਾਡੇ ਸਟਾਲ ਲਈ ਬਹੁਤ ਖੁਸ਼ੀ ਦਾ ਮਾਹੌਲ ਆ, ਕਿਉਂਕਿ ਸਾਡੇ ਸਾਦਿਕ ਏਰੀਏ ਦੇ ਵਿੱਚ ਅੱਜ ਤੱਕ ਕੋਈ ਇਨਾਮ ਨਹੀਂ ਲੱਗਿਆ ਸੀ, ਨਾ ਕੋਈ ਪੰਜ ਲੱਖ ਦਾ, ਨਾ ਕੋਈ ਦਸ ਲੱਖ, ਕਰੋੜਾਂ ਦੀ ਗੱਲ ਤਾਂ ਬਹੁਤ ਦੂਰ ਦੀ ਸੀ। ਅੱਜ ਪਹਿਲੀ ਵਾਰ ਸਾਦਿਕ ਦੇ ਵਿੱਚ ਜਿਹੜਾ ਡੇਢ ਕਰੋੜ ਸਾਡੇ ਕੋਲੋਂ ਹਿੱਟ ਹੋਇਆ, ਸਾਡੇ ਕੋਲੋਂ ਲੱਗਿਆ। ਸਾਡੇ ਲੋਕਾਂ ਦਾ ਜਿਹੜਾ ਉਲਾਂਭਾ ਪਰਮਾਤਮਾ ਨੇ ਲਾਹਤਾ, ਕਿਉਂਕਿ ਸਾਡੇ ਲੋਕ ਇਹੀ ਹਮੇਸ਼ਾ ਕਹਿੰਦੇ ਸੀ ਕਿ ਰਾਜੂ ਨਹੀਂ, ਇਹ ਜਿਹੜੀ ਲਾਟਰੀ ਆ ਇਹ ਤਾਂ ਲੁਧਿਆਣੇ ਹੀ ਨਿਕਲਦੀ ਹੈ, ਇਹ ਤਾਂ ਅੰਮ੍ਰਿਤਸਰ ਹੀ ਨਿਕਲਦੀ ਹੈ, ਵੱਡੇ ਸ਼ਹਿਰਾਂ 'ਚ ਨਿਕਲਦੀ ਆ, ਸਾਡੇ ਸਾਦਿਕ ਦੇ ਵਿੱਚ ਲਾਟਰੀ ਨਹੀਂ ਆ ਸਕਦੀ। ਪਰ ਨਹੀਂ, ਪਰਮਾਤਮਾ ਨੇ ਸਾਡੀ ਸੁਣੀ ਹੈ, ਸਾਡੇ ਕੋਲੋਂ ਡੇਢ ਕਰੋੜ ਦਾ ਇਨਾਮ ਸਾਨੂੰ ਦਿੱਤਾ ਅਤੇ ਬਾਈ ਰਾਮ ਸਿੰਘ ਆ, ਇਹਨਾਂ ਦੀ ਝੋਲੀ ਡੇਢ ਕਰੋੜ ਦਾ ਇਨਾਮ ਮਾਲਕ ਨੇ ਪਾਤਾ।
ਪਹਿਲਾ ਰਿਐਕਸ਼ਨ ਕਿਵੇਂ ਜਦੋਂ ਪਤਾ ਲੱਗਿਆ ਕਿ ਲਾਟਰੀ ਨਿਕਲੀ?
ਪਤਾ ਲੱਗਿਆ ਮੈਂ ਨਾ ਰਾਤੀ ਮਤਲਬ ਉਦੋਂ ਪੌਣੇ ਕੁ ਸੱਤ ਦਾ ਟਾਈਮ ਸੀਗਾ ਅਤੇ ਮੇਰੀ ਗੁੜੀਆ ਉਸ ਦਿਨ ਮੇਰੇ ਨਾਲ ਸੀਗੀ ਸਟਾਲ 'ਤੇ। ਉਹ ਮੈਨੂੰ ਕਹਿੰਦੀ ਪਾਪਾ ਮੈਂ ਤੁਹਾਡੇ ਨਾਲ ਰਹਿਣਾ, ਅੱਜ ਇੱਥੇ ਬੈਠਣਾ। ਮੈਂ ਕਿਹਾ ਬੱਚੇ ਨਹੀਂ, ਰਾਤ ਨੂੰ ਠੰਡ ਹੋ ਜਾਂਦੀ ਆ, ਆਪਾਂ ਮੋਟਰਸਾਈਕਲ 'ਤੇ ਘਰ ਜਾਣਾ ਹੁੰਦਾ, ਅਤੇ ਤੂੰ ਨਹੀਂ, ਤੂੰ ਚਲਾ ਜਾ, ਨਾ ਤੂੰ ਮੇਰੇ ਨਾਲ ਮਤਲਬ ਵਾਪਸ ਘਰੇ ਮੁੜ ਜਾ, ਬੱਸ 'ਤੇ ਤੈਨੂੰ ਮੈਂ ਤੋਰ ਦਿੰਦਾ। ਅਤੇ ਮਤਲਬ ਮੇਰਾ ਪਿੰਡ ਸਾਦਿਕ ਦੇ ਨਾਲ ਹੀ ਹੈ ਨਾ, ਪੰਜ ਸੱਤ ਕਿਲੋਮੀਟਰ ਦੀ ਦੂਰੀ 'ਤੇ ਹੈ। ਮੈਂ ਕਿਹਾ ਬੱਚੇ ਮੈਂ ਤੈਨੂੰ ਬੱਸ 'ਤੇ ਬਿਠਾ ਦਿੰਦਾ, ਬੱਸ ਆਪਣੇ ਬਾਹਰ 'ਚ ਰੁਕਣੀ ਹੈ ਅਤੇ ਤੂੰ ਚਲਾ ਜਾ। ਕਹਿੰਦੀ ਨਹੀਂ ਪਾਪਾ ਮੈਂ ਤੁਹਾਡੇ ਨਾਲ ਹੀ ਜਾਊਂਗੀ ਅੱਜ। ਚਲੋ ਮੈਂ ਕਿਹਾ ਠੀਕ ਆ, ਬੱਚੀ ਜਿੱਦ ਕਰ ਰਹੀ ਹੈ ਮੇਰੀ, ਮਤਲਬ ਨੌ ਕੁ ਸਾਲ ਦੀ ਬੱਚੀ ਹੈ। ਅਤੇ ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਅਸੀਂ ਮੈਂ ਆਪਦਾ ਸਟਾਲ ਵਧਾਇਆ, ਸਮਾਨ ਸੰਭਾਲ ਕੇ ਮੈਂ ਉਹ ਮੈਨੂੰ ਕਹਿੰਦੀ ਪਾਪਾ ਮੈਂ ਥੋੜ੍ਹੀ ਸ਼ੋਪਿੰਗ ਕਰਨੀ ਹੈ, ਮੈਂ ਥੋੜ੍ਹਾ ਸਮਾਨ ਖਰੀਦਣਾ ਬਾਜ਼ਾਰ ਦੇ ਵਿੱਚੋਂ। ਮੈਂ ਕਿਹਾ ਚਲੋ ਠੀਕ ਆ, ਮੇਰਾ ਬੱਚਿਆਂ ਪ੍ਰਤੀ, ਮੇਰੀਆਂ ਧੀਆਂ ਪ੍ਰਤੀ ਬਹੁਤ ਪ੍ਰੇਮ ਹੈ। ਮੈਂ ਕਿਹਾ ਪੁੱਤ ਜਿਹੜਾ ਕੁਛ ਲੈਣਾ ਲੈ ਲਾ। ਚਲੋ ਜੀ ਉਹਨੇ ਲੈ ਲਿਆ, ਦੋ ਤਿੰਨ ਲਿਫਾਫੇ ਉਹਨੇ ਬਣਾ ਲਏ ਆ। ਉਸ ਤੋਂ ਬਾਅਦ ਅਸੀਂ ਪਿਓ ਧੀ ਦੋਨੋਂ ਮੋਟਰਸਾਈਕਲ 'ਤੇ ਨਿਕਲ ਗਏ ਆ ਅਤੇ ਮੇਰੇ ਹੱਥਾਂ ਦੇ ਵਿੱਚ ਲਿਫਾਫੇ ਆ, ਹੱਥ ਮੇਰਾ ਵਿਹਲਾ ਨਹੀਂ ਸੀ ਅਤੇ ਮੇਰਾ ਫੋਨ ਵਾਰ-ਵਾਰ ਆ ਰਿਹਾ ਸੀ। ਮੇਰੀ ਵਾਚ ਦੇ ਨਾਲ ਮੇਰਾ ਫੋਨ ਕਨੈਕਟ ਹੈ ਅਤੇ ਮੈਨੂੰ ਵਾਚ ਤੋਂ ਪਤਾ ਲੱਗ ਰਿਹਾ ਸੀ ਵੀ ਕਿਸੇ ਦਾ ਫੋਨ ਆ ਰਿਹਾ, ਨੰਬਰ ਆ ਰਿਹਾ ਸੀਗਾ ਉੱਪਰ, ਨਾਮ ਨਹੀਂ ਆ ਰਿਹਾ ਸੀ ਵਾਚ ਦੇ ਉੱਤੇ। ਅਤੇ ਫਿਰ ਮੈਂ ਕਿਹਾ ਬੱਚੇ ਫੋਨ ਕੋਈ ਆ ਰਿਹਾ, ਵਾਰ-ਵਾਰ ਲਾ ਰਿਹਾ, ਅਤੇ ਆਪਾਂ ਫੋਨ ਚੱਕੀਏ ਪਹਿਲਾਂ। ਫਿਰ ਮੈਂ ਮੋਟਰਸਾਈਕਲ ਸਾਈਡ 'ਤੇ ਲਾਇਆ ਅਤੇ ਮੈਂ ਮਤਲਬ ਨੰਬਰ ਦੇਖਿਆ ਤਾਂ ਮੇਰੇ ਸਟੋਕਿਸਟ ਦਾ ਸੀਗਾ, ਰਜੇਸ਼ ਲੋਟਰੀ ਏਜੰਸੀ ਮੁਕਤਸਰ ਦਾ। ਮੈਂ ਉਹਨਾਂ ਨੂੰ ਬੈਕ ਕਾਲ ਕੀਤੀ, ਮੈਂ ਕਿਹਾ ਹਾਂਜੀ ਵੀਰੇ ਹੁਕਮ। ਉਹ ਕਹਿੰਦੇ ਮਤਲਬ ਉਹ ਥੋੜ੍ਹਾ ਮੈਨੂੰ ਪਿਆਰ ਨਾਲ ਉਹਨਾਂ ਨੇ ਝਿੜਕਿਆ ਵੀ, ਕਹਿੰਦੇ ਤੂੰ ਸਾਡਾ ਫੋਨ ਨਹੀਂ ਚੱਕਦਾ ਪਿਆ ਪਤੰਦਰਾ, ਤੇਰੇ ਕੋਲੋਂ ਡੇਢ ਕਰੋੜ ਦਾ ਇਨਾਮ ਹਿੱਟ ਹੋ ਗਿਆ। ਤਾਂ ਮੇਰੇ ਲਈ ਕੋਈ ਖੁਸ਼ੀ ਦਾ ਟਿਕਾਣਾ ਹੀ ਨਹੀਂ ਹੈਗਾ ਸੀਗਾ। ਮੈਂ ਬਹੁਤ ਸ਼ੁਕਰਾਨਾ ਕੀਤਾ, ਪਹਿਲਾਂ ਮੈਂ ਜ਼ਮੀਨ ਨੂੰ ਹੱਥ ਲਾਏ, ਪਰਮਾਤਮਾ ਦਾ ਸ਼ੁਕਰਾਨਾ ਕੀਤਾ, ਧੰਨ ਗੁਰੂ ਰਾਮਦਾਸ ਜੀ ਦਾ, ਕਿ ਮੇਰੀ ਝੋਲੀ ਪਰਮਾਤਮਾ ਨੇ ਡੇਢ ਕਰੋੜ ਦਾ ਇਨਾਮ ਪਾਤਾ। ਅਤੇ ਮੈਂ ਘਰ ਆ ਗਿਆ ਸੀ ਦੋਨੋਂ ਪਿਓ ਧੀ, ਬੇਟੀ ਮੇਰੀ ਨੂੰ ਪਤਾ ਲੱਗ ਗਿਆ ਸੀਗਾ।
ਤੇ ਮੈਂ ਉਹਨਾਂ ਨੂੰ ਕਹਿ ਤਾ, ਮੈਨੂੰ ਕਹਿੰਦੀ ਪਾਪਾ ਆਪਾਂ ਨਾ ਮੰਮਾ ਨੂੰ ਨਹੀਂ ਦੱਸਣਾ। ਮੈਂ ਕਿਹਾ ਬੱਚੇ ਆਪਾਂ ਕਿਸੇ ਨੂੰ ਵੀ ਨਹੀਂ ਦੱਸਣਾ, ਪਹਿਲਾਂ ਆਪਾਂ ਕਸਟਮਰ ਦੇ ਘਰ ਜਾਵਾਂਗੇ, ਉਹਨਾਂ ਨੂੰ ਲੱਭਾਂਗੇ, ਫਿਰ ਆਪਾਂ ਸਾਰਿਆਂ ਨੂੰ ਦੱਸਾਂਗੇ। ਉਸ ਤੋਂ ਬਾਅਦ ਅਸੀਂ ਜਿਹੜੀ ਘਰ ਆਏ ਹਾਂ, ਕਾਪੀ ਤੋਂ ਅਸੀਂ ਆਪਦੇ ਰਜਿਸਟਰ ਤੋਂ ਗਾਹਕ ਦੀ ਜਿਹੜੀ ਭਾਲ ਕਰਨੀ ਸ਼ੁਰੂ ਕਰਤੀ ਆ। ਚਲੋ ਸਾਨੂੰ ਦੋ ਦਿਨ ਗਾਹਕ ਸਾਡਾ ਨਹੀਂ ਲੱਭ ਸਕਿਆ, ਉਹ ਮਤਲਬ ਜਲਦਬਾਜ਼ੀ ਇੰਨੀ ਹੋ ਗਈ, ਐਕਸਾਈਟਮੈਂਟ ਮੈਨੂੰ ਕੁਛ ਹੋ ਗਈ ਕਿ ਮੈਨੂੰ ਨਹੀਂ ਪਤਾ ਲੱਗ ਸਕਿਆ। ਤੇ ਜਦੋਂ ਸਾਨੂੰ ਦੋ ਦਿਨਾਂ ਬਾਅਦ ਸਾਡਾ ਕਸਟਮਰ ਮਿਲਿਆ ਤੇ ਅਸੀਂ ਮੈਂ ਉਹਨਾਂ ਦੇ ਘਰ ਪਹੁੰਚਿਆ, ਉਹਨਾਂ ਨੂੰ ਮਿਲਿਆ ਤੇ ਉਹਨਾਂ ਨੂੰ ਵਧਾਈ ਦਿੱਤੀ ਹੈ।